ਪਾਸੇ ਜਿੱਥੇ ਪੂਰੇ ਦੇਸ਼ ਦੇ ਵਿੱਚ ਦੀਵਾਲੀ ਦਾ ਤਿਉਹਾਰ ਬੜੀ ਹੀ ਖੁਸ਼ੀ ਦੇ ਨਾਲ ਅਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਇੱਕ ਪਰਿਵਾਰ ਦੀਆਂ ਖੁਸ਼ੀਆਂ ਉਜੜ ਗਈਆਂ ਨੇ। ਦਰਦਨਾਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਗਰਭਵਤੀ ਮਹਿਲਾ ਅਤੇ ਉਸ ਦੀ 3 ਸਾਲ ਦੀ ਬੱਚੀ ਦੀ ਮੌਤ ਹੋ ਗਈ ਹੈ। ਮੌਤ ਇੰਨੀ ਦਰਦਨਾਕ ਤਰੀਕੇ ਦੇ ਨਾਲ ਹੋਈ ਹੈ ਕਿ ਜੋ ਬੱਚੀ ਸੀ ਉਸ ਦਾ ਸਿਰ ਧੜ ਤੋਂ ਵੱਖ ਹੋ ਜਾਂਦਾ ਹੈ। ਔਰ ਦੱਸ ਦਈਏ ਕਿ ਦਰਦਨਾਕ ਹਾਦਸਾ ਗੁਰਦਾਸਪੁਰ ਦੇ ਵਿੱਚ ਵਾਪਰਿਆ ਹੈ, ਜਿੱਥੇ ਗੁਰਦਾਸਪੁਰ ਦੇ ਬਰਨਾਲਾ ਪੁਲੀ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ। ਬਾਈਕ ਤੇ ਸਵਾਰ ਹੋ ਕੇ ਇੱਕ ਵਿਅਕਤੀ ਜਾ ਰਿਹਾ ਸੀ, ਉਸ ਦੇ ਪਿੱਛੇ ਉਸ ਦੀ ਸਾਲੀ ਬੈਠੀ ਸੀ ਅਤੇ 3 ਸਾਲ ਦੀ ਬੱਚੀ ਜਿਨ੍ਹਾਂ ਨੂੰ ਉਹ ਲੈ ਕੇ ਜਾ ਰਿਹਾ ਸੀ। ਔਰ ਇਸੇ ਦੌਰਾਨ ਸੜਕ ਦੇ ਉੱਤੇ ਇੱਕ ਜੋ ਸੀਮੈਂਟ ਦੇ ਬੋਰਿਆਂ ਦੇ ਨਾਲ ਭਰਿਆ ਟਰੱਕ ਹੈ, ਉਹ ਬਾਈਕ ਨੂੰ ਟੱਕਰ ਮਾਰ ਦਿੰਦਾ ਹੈ ਔਰ ਬਾਈਕ ਦੀ ਟੱਕਰ ਵੱਜਦੇ ਹੀ ਜੋ ਪਿੱਛੇ ਗਰਭਵਤੀ ਮਹਿਲਾ ਤੇ ਬੱਚੀ ਬੈਠੇ ਸੀ, ਉਹ ਡਿੱਗ ਜਾਂਦੇ ਨੇ ਤੇ ਉਹਨਾਂ ਦੇ ਸਿਰ ਦੇ ਉੱਤੋਂ ਇਹ ਜੋ ਟਰੱਕ ਦਾ ਟਾਇਰ ਹੈ, ਉਹ ਨਿਕਲ ਜਾਂਦਾ ਹੈ। ਦੱਸ ਦਈਏ, ਬੇਹੱਦ ਦਰਦਨਾਕ ਹਾਦਸਾ ਹੈ। ਤਸਵੀਰਾਂ ਇੰਨੀਆਂ ਦਰਦਨਾਕ ਨੇ ਕਿ ਅਸੀਂ ਤੁਹਾਨੂੰ ਦਿਖਾ ਤੱਕ ਨਹੀਂ ਸਕਦੇ। ਮਾਂ ਕਿਸ ਤਰੀਕੇ ਦੇ ਨਾਲ ਆਪਣੀ ਧੀ ਦੇ ਕੋਲ ਬੈਠ ਕੇ ਵੈਣ ਪਾ ਰਹੀ ਹੈ। ਉਸ ਦੀ ਦੋਹਤੀ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਈ ਹੈ ਔਰ ਉਹ ਮਾਸੂਮ ਬੱਚਾ ਜੋ ਕਿ ਉਸ ਗਰਭਵਤੀ ਦੀ ਕੁੱਖ ਦੇ ਵਿੱਚ ਪਲ ਰਿਹਾ ਸੀ, ਤਾਂ ਉਹ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਇੱਕ ਹੀ ਹਾਦਸੇ ਦੇ ਵਿੱਚ ਤਿੰਨ ਜ਼ਿੰਦਗੀਆਂ ਤਬਾਹ ਹੋ ਗਈਆਂ। ਇੰਨੀਆਂ ਦਰਦਨਾਕ ਤਸਵੀਰਾਂ ਕਿ ਦੇਖ ਕੇ ਰੋਂਗਟੇ ਖੜੇ ਹੋ ਜਾਂਦੇ ਨੇ, ਪਰ ਇਹ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੱਸ ਦਈਏ ਕਿ ਬਾਈਕ ਤੇ ਸਵਾਰ ਗਰਭਵਤੀ ਮਹਿਲਾ ਤੇ 3 ਸਾਲ ਦੀ ਬੱਚੀ ਦੀ ਮੌਤ ਹੋ ਗਈ ਹੈ। ਬੜੇ ਹੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋਈ ਹੈ। ਦੱਸਿਆ ਜਾ ਰਿਹਾ ਕਿ ਬੱਚੀ ਦਾ ਸਿਰ ਧੜ ਤੋਂ ਵੱਖ ਹੋ ਗਿਆ ਔਰ ਮੌਕੇ ਤੇ ਪੁਲਿਸ ਦੇ ਵੱਲੋਂ ਹਾਲਾਂਕਿ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕਰ ਲਿਆ ਗਿਆ, ਪਰ ਜੋ ਟਰੱਕ ਦਾ ਡਰਾਈਵਰ ਹੈ, ਉਹ ਮੌਕੇ ਤੋਂ ਫਰਾਰ ਹੋ ਗਿਆ। ਇਹ ਦਰਦਨਾਕ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ। ਦੀਵਾਲੀ ਦੇ ਦਿਨ ਜਿੱਥੇ ਲੋਕ ਖੁਸ਼ੀਆਂ ਦੇ ਨਾਲ ਇਹ ਤਿਉਹਾਰ ਮਨਾਉਂਦੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਦੀਵੇ ਜਗਾਏ ਜਾਂਦੇ ਨੇ, ਉੱਥੇ ਇੱਕ ਪਰਿਵਾਰ ਪੂਰਾ ਹਨੇਰੇ ਦੇ ਵਿੱਚ ਡੁੱਬ ਚੁੱਕਿਆ ਹੈ ਔਰ ਦੂਸਰੇ ਪਾਸੇ ਉਹ ਪਰਿਵਾਰ ਜਿਹੜਾ ਕਿ ਪੇਕਾ ਪਰਿਵਾਰ ਹੈ ਉਸ ਧੀ ਦਾ, ਤਾਂ ਉਸ ਪਰਿਵਾਰ ਤੇ ਕੀ ਬੀਤ ਰਹੀ ਹੈ, ਮਾਂ ਕੋਲ ਕਿਸ ਤਰੀਕੇ ਦੇ ਨਾਲ ਬੈਠ ਕੇ ਵੈਣ ਪਾ ਰਹੀ ਹੈ, ਉਹ ਦਰਦਨਾਕ ਤਸਵੀਰਾਂ ਦੇਖ ਕੇ ਦਿਲ ਨੂੰ ਹੌਲ ਪੈ ਰਹੇ ਨੇ। ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਜਦੋਂ ਇਹ ਹਾਦਸਾ ਵਾਪਰਦਾ ਮੌਕੇ ਤੇ ਭਾਰੀ ਇਕੱਠ ਹੋ ਜਾਂਦਾ। ਹਾਲਾਂਕਿ ਬਾਈਕ ਸਵਾਰ ਜੋ ਵਿਅਕਤੀ ਸੀ ਉਹ ਬਚ ਜਾਂਦਾ ਹੈ, ਬਾਲ-ਬਾਲ ਉਸ ਦੀ ਜਾਨ ਬਚਦੀ ਹੈ, ਪਰ ਇਸ ਹਾਦਸੇ ਤੋਂ ਬਾਅਦ ਉਹ ਵੀ ਗੁੰਮਸੁੰਮ ਹੋ ਜਾਂਦਾ ਹੈ, ਕਿਉਂਕਿ ਤਿੰਨ ਜ਼ਿੰਦਗੀਆਂ ਜੋ ਉਸ ਦੇ ਸਹਾਰੇ ਉਸ ਦੇ ਪਿੱਛੇ ਬੈਠੀਆਂ ਸੀ, ਤਾਂ ਉਹ ਇਸ ਹਾਦਸੇ ਦੇ ਵਿੱਚ ਖਤਮ ਹੋ ਗਈਆਂ ਨੇ। ਔਰ ਇਸੇ ਦੇ ਨਾਲ ਦੀਵਾਲੀ ਦੀਆਂ ਜੋ ਖੁਸ਼ੀਆਂ ਨੇ ਇਸ ਪਰਿਵਾਰ ਲਈ ਤਾਂ ਖਤਮ ਹੋ ਚੁੱਕੀਆਂ ਨੇ ਪੂਰੇ ਤਰੀਕੇ ਦੇ ਨਾਲ, ਕਿਉਂਕਿ ਇੱਕ ਨੰਨੀ ਜ਼ਿੰਦਗੀ ਨੇ ਦੁਨੀਆ ਤੇ ਆਉਣਾ ਸੀ। ਇੱਕ ਛੋਟੀ ਜਿਹੀ ਬੱਚੀ 3 ਸਾਲ ਦੀ, ਉਹ ਹਜੇ ਸ਼ਾਇਦ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਸਿੱਖਿਆ ਹੋਵੇਗਾ, ਹਜੇ ਆਪਣੀਆਂ ਸ਼ਰਾਰਤਾਂ ਨੇ ਉਸਨੇ ਆਪਣੇ ਘਰ ਨੂੰ ਰੁਸ਼ਨਾਉਣਾ ਸੀ। ਔਰ ਉਹ ਮਾਂ ਜਿਹੜੀ ਆਪਣੇ ਕੋਖ ਦੇ ਵਿੱਚ ਇੱਕ ਨੰਨੇ ਬੱਚੇ ਨੂੰ ਲੈ ਕੇ ਚੱਲ ਰਹੀ ਸੀ, ਇੱਕ ਜ਼ਿੰਦਗੀ ਉਸ ਦੇ ਵਿੱਚ ਧੜਕ ਰਹੀ ਸੀ, ਤਾਂ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਉਸ ਦੀ ਜ਼ਿੰਦਗੀ ਤਾਂ ਖਤਮ ਹੋਵੇਗੀ, ਉਸ ਦੇ ਬੱਚੇ ਦੀ ਜ਼ਿੰਦਗੀ ਵੀ ਖਤਮ ਹੋ ਜਾਵੇਗੀ। ਇਹ ਦਰਦਨਾਕ ਹਾਦਸਾ ਗੁਰਦਾਸਪੁਰ ਦੇ ਬਰਨਾਲਾ ਪੁਲੀ ਪਿੰਡ ਦੇ ਨੇੜੇ ਵਾਪਰਿਆ, ਜਿੱਥੇ ਟਰੱਕ ਦੇ ਵੱਲੋਂ ਬਾਈਕ ਨੂੰ ਟੱਕਰ ਮਾਰੀ ਗਈ ਹੈ ਔਰ ਇਸ ਟੱਕਰ ਦੇ ਵਿੱਚ ਜੋ ਤੇਜ਼ ਰਫ਼ਤਾਰ ਇਹ ਟਰੱਕ ਸੀ, ਇਸ ਦੀ ਲਪੇਟ ਦੇ ਵਿੱਚ ਜਦੋਂ ਬਾਈਕ ਆ ਜਾਂਦੀ ਹੈ ਤਾਂ ਇਸ ਹਾਦਸੇ ਦੇ ਵਿੱਚ ਬਾਈਕ ਦੇ ਪਿੱਛੇ ਜੋ ਮਹਿਲਾ ਬੈਠੀ ਸੀ ਤੇ ਉਸਦੀ 3 ਸਾਲ ਦੀ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਔਰ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਜੋ ਟਰੱਕ ਦਾ ਡਰਾਈਵਰ ਹੈ, ਉਹ ਮੌਕੇ ਤੋਂ ਫਰਾਰ ਹੋ ਗਿਆ, ਪਰ ਇਸ ਘਟਨਾ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਕਿਸ ਤਰੀਕੇ ਦੇ ਨਾਲ ਇੱਕ ਹੱਸਦਾ ਖੇਡਦਾ ਪਰਿਵਾਰ ਮਿੰਟਾਂ ਦੇ ਵਿੱਚ ਤਬਾਹ ਹੋ ਗਿਆ, ਖਤਮ ਹੋ ਗਿਆ ਤੇ ਉਸ ਦੀ ਇਹ ਦਰਦਨਾਕ ਤਸਵੀਰ ਹੈ। ਤੁਸੀਂ ਦੇਖ ਸਕਦੇ ਹੋ ਕਿ ਬੋਰਿਆਂ ਦੇ ਨਾਲ ਭਰਿਆ ਹੋਇਆ ਇਹ ਟਰੱਕ ਹੈ ਔਰ ਇਸ ਤੇਜ਼ ਰਫ਼ਤਾਰ ਦੇ ਨਾਲ ਜਦੋਂ ਟਰੱਕ ਇਹ ਰਾਹਾਂ ਤੇ ਚੱਲਦੇ ਨੇ ਤਾਂ ਉਦੋਂ ਦਰਦਨਾਕ ਹਾਦਸੇ ਵਾਪਰਦੇ ਨੇ ਔਰ ਕਈ ਹਾਦਸੇ ਪਹਿਲਾਂ ਵੀ ਇਸ ਤਰੀਕੇ ਦੇ ਵਾਪਰ ਚੁੱਕੇ ਨੇ ਜਦੋਂ ਘਰਾਂ ਦੇ ਘਰ ਤਬਾਹ ਹੋ ਗਏ ਨੇ। ਪਰ ਇਹ ਲੋਕ ਆਪਣੀ ਰਫ਼ਤਾਰ ਨੂੰ ਘੱਟ ਨਹੀਂ ਰੱਖਦੇ। ਖਾਸ ਤੌਰ ਤੇ ਸਮਾਂ ਨਿਰਧਾਰਤ ਹੁੰਦਾ ਹੈ ਕਿ ਕਿਸ ਸਮੇਂ ਤੇ ਕਿਸ ਸੜਕ ਦੇ ਉੱਤੇ ਹੀ ਇਹ ਚੱਲ ਸਕਦੇ ਨੇ ਭਾਰੀ ਭਰਕਮ ਵਾਹਨ, ਪਰ ਫਿਰ ਵੀ ਇਸ ਦੇ ਬਾਵਜੂਦ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਇਹ ਵਾਹਨ ਤੇਜ਼ ਰਫ਼ਤਾਰ ਦੇ ਵਿੱਚ ਚਲਾਏ ਜਾਂਦੇ ਨੇ ਤੇ ਇਸ ਤਰੀਕੇ ਦੇ ਨਾਲ ਪਰਿਵਾਰਾਂ ਦਾ ਇਹ ਕਾਲ ਬਣ ਜਾਂਦੇ ਨੇ। ਫਿਲਹਾਲ ਮੌਕੇ ਤੇ ਮੌਜੂਦ ਜੋ ਪੁਲਿਸ ਹੈ, ਕਿਉਂਕਿ ਮੌਕੇ ਤੇ ਪਹੁੰਚ ਚੁੱਕੀ ਹੈ, ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਟਰੱਕ ਦੇ ਡਰਾਈਵਰ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ। ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਇੱਕ ਐਕਸੀਡੈਂਟ ਲਿੰਕ ਰੋਡ ਬਰਨਾਲਾ ਪੁਲੀ ਤੋਂ ਹੱਲਾ ਨੂੰ ਜਾਂਦੀ ਸੜਕ ਉੱਥੇ ਹੋਇਆ। ਇੱਕ ਮੋਟਰਸਾਈਕਲ ਤੇ ਜੈਂਟਸ ਜਾ ਰਿਹਾ ਹੈ, ਮੰਨੂ ਕਲੋਤਰਾ ਸਨ ਸੁਰਿੰਦਰਪਾਲ, ਵਾਸੀ ਹਰਦੋ ਬਥਵਾਲਾ। ਇਹ ਆਪਣੀ ਸਾਲੀ ਨੂੰ ਲੈ ਕੇ ਆ ਰਿਹਾ ਸੀ, ਕਾਜਲ ਨੂੰ, ਵਾਈਫ ਆਫ ਅਰਨ, ਵਾਸੀ ਵਾਂਖਾਂ ਤੋਂ। ਨਾਲ ਇਹਦੇ ਇੱਕ ਬੇਟੀ ਸੀਗਾ, ਪ੍ਰਿੰਸੀ ਲੜਕੀ ਆ, ਉਹਦੀ ਉਮਰ 3 ਸਾਲ ਸੀਗਾ। ਅੱਗੋਂ ਟਰੱਕ ਆ ਰਿਹਾ ਸੀਗਾ ਤੇ ਟਰੱਕ ਨਾਲ ਇਹਦਾ ਐਕਸੀਡੈਂਟ ਹੋਇਆ। ਮੌਕੇ ਤੇ ਜਿਹੜੀ ਹੈ ਇਹ ਲੇਡੀ ਕਾਜਲ ਤੇ ਇਹਦੀ ਬੇਟੀ ਜਿਹੜੀ ਪ੍ਰਿੰਸੀ ਹੈ 3 ਸਾਲ ਦੀ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਟਾਇਰ ਥੱਲੇ ਆਉਣ ਕਰਕੇ। ਜਿਹੜਾ ਸਿਰ ਜਿਹੜਾ ਬੇਟੀ ਦਾ ਉਹ ਲੱਥਾ ਪਿਆ ਹੈ ਤੇ ਹੁਣ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਕਰ ਰਹੇ ਆ। ਇਹਦੇ ਵਾਰਸ ਆ ਚੁੱਕੇ ਨੇ ਤੇ ਜੋ ਵਾਰਸ ਬਿਆਨ ਲਿਖਾਣਗੇ, ਜੋ ਬਣਦੀ ਕਾਨੂੰਨੀ ਇਹਦੀ ਕਾਰਵਾਈ ਕੀਤੀ ਜਾਏਗੀ ਤੇ ਡਰਾਈਵਰ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ।
ਇਹਨਾਂ ਦਾ ਕੀ ਨਾਮ ਹੈ?
ਹੋਇਆ, ਇਹਨਾਂ ਦਾ ਨਾਮ ਕਾਜਲ ਹੈ ਤੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਇਹ ਮੰਨੂ ਕਲੋਤਰਾ, ਇਹ ਸਾਈਡ ਤੇ ਪੈ ਗਿਆ, ਇਹ ਤੇ ਸੱਟ ਨਹੀਂ ਲੱਗੀ ਤੇ ਕਾਜਲ ਜਿਹੜੀ ਹੈ ਇਹ ਟਾਇਰ ਥੱਲੇ ਆ ਗਈ ਹੈ। ਕਾਜਲ ਤੇ ਉਸਦੀ ਬੇਟੀ ਜਿਹੜੀ ਹੈ ਪ੍ਰਿੰਸੀ, ਇਹ ਟਾਇਰ ਥੱਲੇ ਆ ਗਈ ਹੈ ਤੇ ਟਾਇਰ ਨਾਲ ਇਹ ਧੌਣ ਵੀ ਤੇ ਹੋਰ ਵੀ ਜਿਹੜੇ ਪਾਰਟ ਨੇ ਉਹ ਨੁਕਸਾਨ ਹੋਏ ਨੇ। ਮਤਲਬ ਪ੍ਰੈਗਨੈਂਟ ਵੀ ਸ਼ਾਇਦ ਕਹਿ ਰਹੇ ਨੇ ਵੀ ਪ੍ਰੈਗਨੈਂਟ ਨੇ। ਇਹ ਪੋਸਟਮਾਰਟਮ ਤੇ ਆ ਜਾਣੀ ਜਿਹੜੀ ਰਿਪੋਰਟ ਹੋਏਗੀ ਤੇ ਬਣਦੀ ਕਾਨੂੰਨੀ ਕਾਰਵਾਈ ਜੋ ਵਾਰਸ ਲਿਖਾਣਗੇ ਉਹ ਕਰਾ ਦਿੰਦੇ ਆ।